ਮੰਗਾਂ ਮੰਨੀਆਂ ਗਈਆਂ ਜਾਂ ਨਹੀਂ ਮੰਨੀਆਂ, ਉਹ ਇੱਕ ਅੱਡ ਸਵਾਲ ਹੈ ਵੀ ਉਸ ਸੰਘਰਸ਼ ਦਾ ਬੈਨੀਫਿਟ ਕਿਹਨੂੰ ਹੋਇਆ? ਆਮ ਆਦਮੀ ਪਾਰਟੀ ਨੂੰ। ਜਿਹੜੇ ਬੰਦਿਆਂ ਨੂੰ ਆਪਾਂ ਜਾਣਦੇ ਵੀ ਨਹੀਂ ਸੀਗੇ, ਉਹ ਬੰਦੇ ਵੀ ਕਿਸਾਨੀ ਸੰਘਰਸ਼ ਦੀ ਆੜ ਦੇ ਵਿੱਚ ਪੰਜਾਬ ਦਾ ਸੀਐਮ ਬਣਨ ਦਾ ਸੁਪਨਾ ਦੇਖਣ ਲੱਗ ਗਏ ਸੀਗੇ। ਉਹਨਾਂ ਦੇ ਨਾਮ ਨੂੰ ਕੋਈ ਜਾਣਦਾ ਪਛਾਣਦਾ ਵੀ ਨਹੀਂ ਸੀ। ਉਹਨਾਂ ਲੋਕਾਂ ਨੇ ਵੀ ਸੰਘਰਸ਼ਾਂ ਨੂੰ ਆਪਣਾ ਇੱਕ ਸੋਰਸ ਆਫ ਜਿਹੜਾ ਆਮਦਨ ਬਣਾ ਕੇ ਪੰਜਾਬ ਦੀ ਨੌਜਵਾਨੀ ਨੂੰ ਔਰ ਕਿਸਾਨੀ ਨੂੰ ਕਿੰਨਾ ਜ਼ਿਆਦਾ ਗੁੰਮਰਾਹ ਕੀਤਾ। ਦੇਖਿਆ ਜਾਵੇ ਇੰਨੇ ਕਿਸਾਨ ਵੀ ਸ਼ਹੀਦੀਆਂ ਪ੍ਰਾਪਤ ਕਰ ਗਏ, ਹੁਣ ਵੀ ਉਹੀ ਹਾਲਾਤ ਬਣਦੇ ਜਾ ਰਹੇ ਨੇ। ਔਰ ਬੈਨੀਫਿਟ ਕੀ ਹੋ ਰਿਹਾ? ਪੰਜਾਬ ਦਾ ਨੁਕਸਾਨ ਹੋ ਰਿਹਾ। ਜਿਹੜਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬ ਦਾ ਜਿਹੜਾ ਅਕਸ ਸੀਗਾ, ਉਹ ਜ਼ੀਰੋ ਲੈਵਲ ਤੇ ਲੈ ਆਏ। ਜਿਹੜੇ ਐਮਐਲਏ ਕਹਿੰਦੇ ਸੀ ਵੀ ਅਸੀਂ 1 ਘੰਟੇ 'ਚ ਐਮਐਸਪੀ ਦਵਾਂਗੇ, ਔਰ ਉੱਥੇ ਜਿਹੜੇ ਬੰਦੇ ਤੁਰੇ ਫਿਰਦੇ ਨੇ, ਜਿਹੜਾ ਕਿ ਚੈਨਲ ਤੇ ਮੈਂ ਸੁਣਿਆ ਹੈਗਾ, ਉਹਨਾਂ ਨੂੰ ਐਮਐਸਪੀ ਦੀ ਫੁੱਲ ਫਾਰਮ ਹੀ ਨਹੀਂ ਪਤਾ। ਦੇਖੋ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤਾਂ ਲੋਕੀ ਕੀ ਦੇਖਦੇ ਹੋਣਗੇ ਵੀ ਕਦੀ ਐਸਜੀਪੀਸੀ ਦਾ ਚੱਕਰ, ਕਦੀ ਖਾਲਿਸਤਾਨ ਦਾ ਰੌਲਾ, ਕਦੀ ਕਿਸਾਨਾਂ ਦਾ ਰੌਲਾ, ਕਿ ਪੰਜਾਬ ਦੇ ਵਿੱਚ ਕਿਹੋ ਜਿਹਾ ਮਾਹੌਲ ਇਹਨਾਂ ਲੀਡਰਾਂ ਨੇ ਕ੍ਰੀਏਟ ਕੀਤਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਸਰਾਣਾ ਸਵਾਗਤ ਕਰਦਾ ਤੁਹਾਡਾ Ludhiana Live ਤੇ। ਦੋਸਤੋ, ਇੱਕ ਵਾਰ ਫਿਰ ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਨੇ। ਹਾਲਾਂਕਿ ਉਹਨਾਂ ਨੂੰ ਪੰਜਾਬ ਬਾਰਡਰ ਤੇ ਅਲੱਗ-ਅਲੱਗ ਜਗ੍ਹਾ ਰੋਕ ਦਿੱਤਾ ਗਿਆ ਹੈ, ਲੇਕਿਨ ਕਿਸਾਨ ਕਹਿ ਰਹੇ ਨੇ ਉਹ ਦਿੱਲੀ ਜਾ ਕੇ ਰਹਿਣਗੇ। ਪਰ ਉਸੇ ਦੌਰਾਨ ਵਿੱਚ ਉਹਨਾਂ ਦੀ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਕਈ ਵਾਰ ਮੀਟਿੰਗ ਹੋ ਚੁੱਕੀ ਹੈ, ਪਰ ਮੀਟਿੰਗ ਬੇਸਿੱਟਾ ਨਿਕਲੀ ਹੈ ਤੇ ਕਿਸਾਨ ਇਹ ਕਹਿ ਰਹੇ ਨੇ ਕਿ ਅਸੀਂ ਦਿੱਲੀ ਜਾਣਾ ਹੀ ਜਾਣਾ ਹੈ। ਬਿਲਕੁਲ ਜੀ, ਇਸੀ ਵਿਸ਼ੇ 'ਚ ਗੱਲ ਕਰਨ ਲਈ ਸਾਡੇ ਨਾਲ ਜੋ ਸਮਾਜ ਸੇਵਕ ਨੇ ਸੀਨੀਅਰ, ਉਹ Gurcharan Singh Rajput ਤੇ ਭਾਰਤੀ ਜਨਤਾ ਪਾਰਟੀ ਦੇ ਆਗੂ ਵੀ ਨੇ, ਉਹ ਜੁੜ ਚੁੱਕੇ ਨੇ। ਸਰ, ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਸਰਾਣਾ ਸਾਹਿਬ।
ਸਰ, ਕਿੱਦਾਂ ਦੇਖਦੇ ਹੋ, ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਦਿੱਲੀ ਜਾ ਰਹੇ ਨੇ, ਪਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਇਹ ਕਿਹਾ ਜਾ ਰਿਹਾ ਜੀ ਠੱਕਰ ਸਰਕਾਰ ਹੈ, ਕਿਸਾਨਾਂ ਨੂੰ ਬਾਰਡਰ ਤੇ ਰੋਕ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਸਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਕਿਸਾਨੀ ਸੰਘਰਸ਼ ਇਹ ਦੂਸਰੀ ਵਾਰੀ ਦੁਬਾਰਾ ਉਲੀਕਿਆ ਗਿਆ, ਔਰ ਪਹਿਲੇ ਸੰਘਰਸ਼ ਦੇ ਵਿੱਚ ਦਾ ਤੁਸੀਂ ਜਿਹੜਾ ਸਿੱਟਾ ਦੇਖੋਗੇ, ਮੰਗਾਂ ਮੰਨੀਆਂ ਗਈਆਂ ਜਾਂ ਨਹੀਂ ਮੰਨੀਆਂ, ਉਹ ਇੱਕ ਅੱਡ ਸਵਾਲ ਹੈ ਵੀ ਉਸ ਸੰਘਰਸ਼ ਦਾ ਬੈਨੀਫਿਟ ਕਿਹਨੂੰ ਹੋਇਆ? ਆਮ ਆਦਮੀ ਪਾਰਟੀ ਨੂੰ। ਔਰ ਜਿਹੜੇ ਕਿ ਆਗੂਆਂ ਨੂੰ ਜਾਂ ਜਿਨ੍ਹਾਂ ਦਾ ਆਪਾਂ ਸਿੱਧੇ ਸ਼ਬਦਾਂ 'ਚ ਮੈਂ ਜੇ ਤੁਹਾਨੂੰ ਦੱਸਾਂ ਵੀ ਜਿਹੜੇ ਬੰਦਿਆਂ ਨੂੰ ਆਪਾਂ ਜਾਣਦੇ ਵੀ ਨਹੀਂ ਸੀਗੇ, ਉਹ ਬੰਦੇ ਵੀ ਕਿਸਾਨੀ ਸੰਘਰਸ਼ ਦੀ ਆੜ ਦੇ ਵਿੱਚ ਪੰਜਾਬ ਦਾ ਸੀਐਮ ਬਣਨ ਦਾ ਸੁਪਨਾ ਦੇਖਣ ਲੱਗ ਗਏ ਸੀਗੇ। ਫਿਰ ਪਿਛਲਾ ਸੰਘਰਸ਼ ਵੀ ਉਹਨਾਂ ਪੁਰਾਣਿਆਂ ਆਗੂਆਂ ਨੇ, ਜਿਨ੍ਹਾਂ ਦੀ ਆਪਾਂ ਨੇ ਅੱਜ ਤੱਕ ਪੰਜਾਬ ਦੇ ਵਿੱਚ ਚਿੱਤ ਚੇਤਾ ਵੀ ਨਹੀਂ ਸੀ, ਉਹਨਾਂ ਦਾ ਚਿਹਰਾ ਕਿਸੇ ਨੂੰ ਯਾਦ ਵੀ ਨਹੀਂ ਸੀ ਜਾਂ ਕਦੀ ਗੱਲਾਂ ਵੀ ਨਹੀਂ ਹੋਈਆਂ, ਉਹਨਾਂ ਦੇ ਨਾਮ ਨੂੰ ਕੋਈ ਜਾਣਦਾ ਪਛਾਣਦਾ ਵੀ ਨਹੀਂ ਸੀ, ਉਹਨਾਂ ਲੋਕਾਂ ਨੇ ਵੀ ਸੰਘਰਸ਼ਾਂ ਨੂੰ ਆਪਣਾ ਇੱਕ ਸੋਰਸ ਆਫ ਜਿਹੜਾ ਆਮਦਨ ਬਣਾ ਕੇ ਪੰਜਾਬ ਦੀ ਨੌਜਵਾਨੀ ਨੂੰ ਔਰ ਕਿਸਾਨੀ ਨੂੰ ਕਿੰਨਾ ਜ਼ਿਆਦਾ ਗੁੰਮਰਾਹ ਕੀਤਾ। ਗੁੰਮਰਾਹ ਮੈਂ ਇਸ ਲਈ ਸ਼ਬਦ ਯੂਜ਼ ਕਰ ਰਿਹਾ ਕਿ ਪਹਿਲੇ ਵੀ ਜੋ ਕੁਝ ਡਰਾਮੇਬਾਜ਼ੀਆਂ ਸਾਰੀਆਂ ਹੋਈਆਂ, ਡਰਾਮੇਬਾਜ਼ੀ ਵੀ ਤੁਸੀਂ ਕਹੋਗੇ ਵੀ ਇਹ ਜਿਹੜਾ ਸ਼ਬਦ ਹੈ ਆਪੱਤੀਜਨਕ ਹੈ, ਪਰ ਦੇਖਿਆ ਜਾਵੇ ਇੰਨੇ ਕਿਸਾਨ ਵੀ ਸ਼ਹੀਦੀਆਂ ਪ੍ਰਾਪਤ ਕਰਕੇ ਹੁਣ ਵੀ ਉਹੀ ਹਾਲਾਤ ਬਣਦੇ ਜਾ ਰਹੇ ਨੇ। ਔਰ ਬੈਨੀਫਿਟ ਕੀ ਹੋ ਰਿਹਾ? ਪੰਜਾਬ ਦਾ ਨੁਕਸਾਨ ਹੋ ਰਿਹਾ। ਜਿਹੜਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬ ਦਾ ਜਿਹੜਾ ਅਕਸ ਸੀਗਾ ਉਹ ਜ਼ੀਰੋ ਲੈਵਲ 'ਤੇ ਲੈ ਆਏ। ਇਹ ਜਿੰਨੀ ਵੀ ਆਬਾਦੀ ਬੈਠੀ ਹੈ ਨਾ ਉਹਦੇ ਬਾਰਡਰਾਂ 'ਤੇ ਜਾਂ ਆਪਣੇ ਆਪ ਨੂੰ ਪ੍ਰਮੋਟ ਕਰਦੇ ਪਏ ਨੇ, ਇਹਨਾਂ ਦਾ ਪਿਛਲੇ ਪਾਸਿਓਂ ਕੀ ਸੋਰਸ ਆਫ ਇਨਕਮ ਹੈ ਕਿ ਆਪਣਾ ਘਰ-ਬਾਰ ਛੱਡ ਕੇ ਇਹ ਲੋਕ ਉੱਥੇ ਜਾ ਕੇ ਬੈਠ ਗਏ। ਔਰ ਇਹਨਾਂ ਕੋਲੇ ਤਕਨੀਕੀ ਚੀਜ਼ਾਂ ਵੀ ਇਹਨਾਂ ਕੋਲ ਮੁਹੱਈਆ ਹੈਗੀਆਂ ਨੇ, ਇਹਨਾਂ ਦੇ ਟਰੈਕਟਰਾਂ 'ਚ ਡੀਜ਼ਲ ਕਿੱਥੋਂ ਪੈ ਰਹੇ ਨੇ ਜਾਂ ਲੰਗਰ ਪਾਣੀ ਦਾ ਸਮਾਨ ਕਿੱਥੋਂ ਆ ਰਿਹਾ। ਦੇਖਿਆ ਜਾਵੇ ਕਿ ਦੂਜੀਆਂ ਸਰਕਾਰਾਂ ਸਿਰਫ ਤੇ ਸਿਰਫ BJP ਸਰਕਾਰ ਨੂੰ ਇੱਕ ਟਾਰਗੇਟ ਕਰਦੀ ਪਈ ਹੈ, ਕਿਉਂਕਿ ਉਦੋਂ ਵੀ ਨੇੜੇ ਆ ਗਿਆ ਸੀਗਾ ਇਲੈਕਸ਼ਨ ਤੇ ਹੁਣ ਵੀ ਇਲੈਕਸ਼ਨ ਨੇੜੇ ਆਉਣ ਦੀ ਜਿਹੜੀ ਹਾਲਾਤ ਇੱਦਾਂ ਦੇ ਪੈਦਾ ਕੀਤੇ ਜਾ ਰਹੇ ਨੇ ਕਿ ਪੰਜਾਬ ਦੀ ਵਿਰੋਧੀ ਪਾਰਟੀ ਹੈ BJP। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਵੀ ਜੇ ਪੰਜਾਬ ਦੀ ਤਰੱਕੀ ਹੋਈ ਹੈ ਤੇ ਉਹ ਕੇਂਦਰ ਦੀ ਸਰਕਾਰ BJP ਵੱਲੋਂ ਹੀ ਹੋਈ ਹੈ। ਔਰ
ਨਹੀਂ, ਫਿਰ ਤੁਸੀਂ ਉਹਨਾਂ ਨੂੰ ਰੋਕ ਕਿਉਂ ਰਹੇ ਹੋ? ਜਾ ਲੈਣ ਦਿਓ, ਲੋਕਤੰਤਰਿਕ ਅਧਿਕਾਰਿਕ ਹੈ ਧਰਨਾ ਪ੍ਰਦਰਸ਼ਨ, ਤੁਸੀਂ ਰੋਕ ਰਹੇ ਹੋ BJP ਵਾਲੇ।
ਰੋਕ, ਮੈਂ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਉਹੀ ਦੱਸਦਾ ਪਿਆ, ਮੈਂ ਰੋਕਣ ਦੀ ਗੱਲ 'ਤੇ ਵੀ ਆਉਣਾ ਸੀਗਾ। ਇੱਕ ਗੱਲ ਕਰਨ ਦਾ ਤਰੀਕਾ ਹੁੰਦਾ ਔਰ ਕਿਸੇ ਦੇ ਘਰ ਜਾਣ ਦਾ, ਜਿਵੇਂ ਕਿ ਹੁਣ ਤੁਸੀਂ ਦੇਖੋਗੇ ਪੰਜਾਬ ਦਿੱਲੀ ਨੂੰ ਪੰਜਾਬ ਦਾ ਦੁਸ਼ਮਣ ਇਹਨਾਂ ਲੋਕਾਂ ਨੇ ਅਪਰੂਵਡ ਕਰਤਾ, ਔਰ ਉਹਨਾਂ ਤੋਂ ਹੀ ਲੈ ਕੇ ਜਾਂ ਉਹਨਾਂ ਤੋਂ ਹੀ ਫੰਡ, ਜਾਂ ਮੰਨ ਲਓ ਪੰਜਾਬ ਦਾ ਵੀ ਫੰਡ ਉੱਥੇ ਜਾਂਦਾ ਹੋਊਗਾ ਟੈਕਸ ਦੇ ਰੂਪ ਦੇ ਵਿੱਚ। ਤੁਸੀਂ ਇਹ ਦੇਖੋ ਵੀ ਮੰਗਾਂ ਉਸ ਲੈਵਲ ਤੱਕ, ਜਿਵੇਂ ਲੋਕਾਂ ਨੂੰ ਆਮ ਆਦਮੀ ਪਾਰਟੀ ਨੇ ਗੁੰਮਰਾਹ ਕੀਤਾ, ਉਹੀ ਜਿਹੜੇ MLA ਕਹਿੰਦੇ ਸੀ ਵੀ ਅਸੀਂ 1 ਘੰਟੇ 'ਚ MSP ਦੇਵਾਂਗੇ, ਔਰ ਉੱਥੇ ਜਿਹੜੇ ਬੰਦੇ ਤੁਰੇ ਫਿਰਦੇ ਨੇ, ਜਿਹੜਾ ਕਿ ਚੈਨਲ 'ਤੇ ਮੈਂ ਸੁਣਿਆ ਹੈਗਾ, ਉਹਨਾਂ ਨੂੰ MSP ਦੀ ਫੁੱਲ ਫੋਰਮ ਹੀ ਨਹੀਂ ਪਤਾ। ਕਹਿਣ ਦਾ ਮਤਲਬ ਜਿਹੜੇ ਇਹ ਸਾਡੇ ਨੌਜਵਾਨ ਮੇਰੇ ਭਰਾ ਨੇ ਨਾ, ਦਿਸ਼ਾਹੀਨ ਹੋ ਕੇ ਭਟਕੇ ਹੋਏ ਨੇ। ਉਹ ਭਟਕੇ ਹੋਏ ਬੰਦਿਆਂ ਨੂੰ ਇੱਦਾਂ ਦੇ ਜਿਹੜੇ ਆਗੂ ਨੇ, ਜਿਹੜੇ ਕਿ ਰਾਜਨੀਤਿਕ ਰੋਟੀਆਂ ਵੀ ਸੇਕ ਰਹੇ ਨੇ ਔਰ ਆਪਣਾ ਪੋਲੀਟੀਕਲ ਕੈਰੀਅਰ ਖੜ੍ਹਾ ਕਰਨਾ ਚਾਹੁੰਦੇ ਨੇ ਇਹਨਾਂ ਇੱਦਾਂ ਦੇ ਸੰਘਰਸ਼ਾਂ ਦੇ ਵਿੱਚੋਂ।
ਨਹੀਂ ਚਲੋ, ਉਹ ਅਗਰ ਭਟਕੇ ਹੋਏ ਨੇ, BJP ਵਾਲੇ ਉੱਥੇ ਗੋਲੀਆਂ ਚਲਾਣਗੇ ਹੈ, ਆਂਸੂ ਗੈਸ ਦੇ ਗੋਲੇ ਸਿੱਟਣਗੇ।
ਨਹੀਂ, ਗੋਲੀਆਂ ਨਹੀਂ ਚਲਾਉਣਗੇ। ਇਸ ਲਈ ਮੇਰੀ ਗੱਲ ਸੁਣੋ ਤੁਸੀਂ, ਮੈਂ ਨਹੀਂ, ਲੋਕਤੰਤਰ 'ਚ ਜਾਇਜ਼ ਨਹੀਂ ਹੈ, ਪਰ ਲੋਕਤੰਤਰ ਦੇ ਵਿੱਚ ਆਪਾਂ ਇੱਕ ਸੁਪਰੀਮ ਆਪਣੇ ਇੰਡੀਆ ਦੇ PM ਨੂੰ ਅਨਾਪ ਸ਼ਨਾਪ ਬੋਲੀਏ, ਇੱਦਾਂ ਇੱਦਾਂ ਦੀਆਂ ਜਿਹੜੇ ਲੋਕਾਂ ਦਾ ਹੌਸਲਾ ਖੋਲ ਦਿੱਤਾ ਗਿਆ, ਅਪਸ਼ਬਦ ਬੋਲੇ ਜਾ ਰਹੇ ਨੇ ਦੇਸ਼ ਦੇ PM ਦੇ ਖਿਲਾਫ, ਇਹ ਚੀਜ਼ਾਂ ਜਿਹੜੀਆਂ ਨੇ ਨਾ, ਉਹ ਹੌਸਲਾ ਕਿੱਥੋਂ ਆਇਆ ਤੁਸੀਂ ਇਹ ਦੇਖੋ।
ਇਹ ਗੱਲ ਤੁਸੀਂ ਦੇਖੋ ਨਾ, ਇਹ ਲੋਕਤੰਤਰ ਜਾਇਜ਼ ਹੈ? ਨਹੀਂ, ਠੱਕਰ ਸਰਕਾਰ ਉਧਰੋਂ ਆਂਸੂ ਗੈਸ ਦੇ ਗੋਲੇ ਚੱਲ ਰਹੀ ਹੈ, ਉਹਦਾ ਪੰਜਾਬ ਦੇ ਬਾਰਡਰ 'ਚ ਬੈਠੇ ਨੇ, ਉਹਨਾਂ ਦਾ ਅਧਿਕਾਰ ਹੀ ਨਹੀਂ। ਜਦੋਂ ਹਰਿਆਣਾ ਚੱਲ ਜਾਣਾ ਫਿਰ ਇੱਕ ਵਾਰ ਮੰਨ ਸਕਦੇ ਹਾਂ ਕਿ ਬਲ ਪ੍ਰਯੋਗ ਉਹਨਾਂ ਨੂੰ ਰੋਕੀਏ।
ਉਹਨਾਂ ਨੇ ਜਿਹੜਾ ਉੱਥੇ ਹੁੱਲੜਬਾਜੀ ਹੁੰਦੀ ਪਈ ਆ ਨਾ ਸਰ, ਉੱਥੇ ਹੁੱਲੜਬਾਜੀ ਨਹੀਂ, ਪੰਜਾਬ 'ਚ ਵੀ ਕਿਉਂ ਹੋਵੇ, ਪੰਜਾਬ ਦੇ ਵਿੱਚ ਵੀ ਕਿਉਂ ਹੋਵੇ?
ਤੇ ਪੰਜਾਬ 'ਚ ਹੋ ਰਹੀ ਏ।
ਤੁਸੀਂ ਇਹ ਦੇਖੋ, ਇੱਕ ਪਾਸੇ ਤਾਂ ਆਪਣਾ ਪੰਜਾਬ ਦਾ CM ਕਹਿ ਰਿਹਾ ਕਿ ਮੈਂ ਜੀ ਬਾਹਰੋਂ ਦੀ ਇੰਡਸਟਰੀ ਲੈ ਕੇ ਆਉਂਗਾ, ਬਾਹਰੋਂ ਦੀ ਇਨਵੈਸਟਰ ਲੈ ਕੇ ਆਵਾਂਗੇ। ਬਾਹਰ ਦੇ ਲੋਕ ਜਾਂ ਬਾਹਰ ਦੇ ਇਨਵੈਸਟਰ ਜਾਂ ਦੂਜੇ ਮੁਲਕਾਂ ਦੇ ਵਿੱਚ ਪੰਜਾਬ ਦਾ ਅਕਸ ਕੀ ਜਾ ਰਿਹਾ, ਤੁਸੀਂ ਇਹ ਦੇਖੋ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤਾਂ ਲੋਕੀ ਕੀ ਦੇਖਦੇ ਹੋਣਗੇ ਵੀ ਕਦੀ SGPC ਦਾ ਚੱਕਰ, ਕਦੀ ਖਾਲਿਸਤਾਨ ਦਾ ਰੌਲਾ, ਕਦੀ ਕਿਸਾਨਾਂ ਦਾ ਰੌਲਾ, ਕਿ ਪੰਜਾਬ ਦੇ ਵਿੱਚ ਕਿਹੋ ਜਿਹਾ ਮਾਹੌਲ ਇਹਨਾਂ ਲੀਡਰਾਂ ਨੇ ਕ੍ਰੀਏਟ ਕੀਤਾ ਹੋਇਆ ਆਪਣੇ ਸਿਆਸੀ ਕੈਰੀਅਰ ਬਣਾਉਣ ਦੇ ਲਈ ਜਾਂ ਆਪਣੇ ਆਪ ਨੂੰ ਸੱਤਾ ਦੇ ਵਿੱਚ ਕਾਬਜ਼ ਰੱਖਣ ਦੇ ਲਈ। ਆਪ ਤਾਂ ਕਮਰਿਆਂ ਦੇ ਵਿੱਚ ਬਹਿ ਕੇ ਇੱਕ ਬਿਆਨ ਦੇ ਦੇਣਾ ਤੇ ਮਰਦੇ ਕੌਣ ਨੇ? ਬੇਗੁਨਾਹ। ਖੱਜਲ ਖਰਾਬ ਕੌਣ ਹੋ ਰਿਹਾ? ਬੇਗੁਨਾਹ, ਜਿਨ੍ਹਾਂ ਦਾ ਇਸ ਰਾਜਨੀਤੀ ਦੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੈ।
ਪਰ ਤੁਸੀਂ ਕਿਸਾਨਾਂ ਦਾ ਹੱਕ ਦੇ ਰਹੇ ਹੋ, ਨਹੀਂ ਦੇ ਰਹੇ ਹੋ?
ਨਹੀਂ, ਕਿਸਾਨਾਂ ਦਾ ਹੱਕ, ਮੇਰੀ ਗੱਲ ਸੁਣੋ ਵੀ ਕਿਸਾਨਾਂ ਦਾ ਹੱਕ ਇੰਨੇ ਸਾਲਾਂ ਦਾ ਮਰਿਆ ਹੋਇਆ ਸੀ। ਜਦੋਂ ਦੀ ਇਹ BJP ਆਪਣੀ ਆਮ ਆਦਮੀ ਪਾਰਟੀ ਆਈ, ਦੇਖਿਆ ਜਾਵੇ ਜਦੋਂ ਪੁਰਾਣਾ ਕਿਸਾਨੀ ਸੰਘਰਸ਼ ਚਾਲੂ ਹੋਇਆ, ਕਿ ਇਹਨਾਂ ਨੂੰ ਪਹਿਲਾਂ ਕੁਝ ਨਹੀਂ ਸੀ ਮਿਲਦਾ? ਕਿਸੇ ਵੀ ਵੱਡੇ ਆਗੂ ਦਾ ਤੁਸੀਂ ਫੈਮਿਲੀ ਬੈਕਗਰਾਉਂਡ ਪਤਾ ਕਰਵਾ ਲਓ, ਇਹਨਾਂ ਦੇ ਕੋਲੇ ਹਜ਼ਾਰਾਂ ਕੀ ਕਿੱਲਿਆਂ ਦੀ ਗਿਣਤੀ ਹੀ ਨਹੀਂ, ਕਿੱਲੇ ਕਿੰਨੇ ਹੋਣਗੇ। ਇਹਨਾਂ ਦਾ ਲਿਵਿੰਗ ਸਟਾਈਲ ਤੁਸੀਂ ਪਤਾ ਕਰ ਲਓ ਵੀ ਕੀ ਹੈ। ਕਿਸੇ ਕੋਲੇ ਫੋਰਚੂਨਰ ਐਂਡੈਵਰ ਤੋਂ ਬਿਨਾਂ ਕੋਈ ਗੱਡੀ ਹੈ?
ਤੁਸੀਂ ਅੰਦੋਲਨ ਨੂੰ ਠੀਕ ਸਮਝਦੇ ਹੋ ਗਲਤ?
ਮੇਰੇ ਹਿਸਾਬ ਨਾਲ ਇਹ ਅੰਦੋਲਨ ਬਿਲਕੁਲ ਗਲਤ ਹੈ ਔਰ ਆਪਣੀ ਪੰਜਾਬ ਦੀ ਜਿਹੜੀ ਛਵੀ ਹੈ ਖਰਾਬ ਹੋ ਰਹੀ ਹੈ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ। ਵਪਾਰੀ ਸਤਰ ਦੇਖੋ ਜ਼ੀਰੋ ਹੋ ਗਿਆ। ਪਹਿਲਾਂ ਵੀ ਸਭ ਤੋਂ ਪਹਿਲਾਂ ਕੌਣ ਮਰਿਆ ਸੀ? ਵਪਾਰੀ ਮਰਿਆ ਸੀ। ਜਦੋਂ ਆਪਣਾ ਨੈਸ਼ਨਲ ਹਾਈਵੇ ਜਾਮ ਹੋ ਗਿਆ, ਹੁਣ ਵੀ ਨੈਸ਼ਨਲ ਹਾਈਵੇ ਜਾਮ ਹੈ, ਕੌਣ ਖੱਜਲ ਖਰਾਬ ਹੋ ਰਿਹਾ? ਇੱਕ ਵਪਾਰੀ ਖੱਜਲ ਖਰਾਬ ਹੁੰਦਾ ਪਿਆ। ਨਾ ਤਾਂ ਟਰਾਂਸਪੋਰਟੇਸ਼ਨ ਕੋਈ ਕੰਮ ਹੋ ਰਹੀ ਹੈ, ਨਾ ਟਰਾਂਸਪੋਰਟਾਂ ਕੋਈ ਮਾਲ ਲੈ ਕੇ ਜਾ ਰਹੀਆਂ, ਜਿਹੜੀਆਂ ਗੱਡੀਆਂ ਲੋਡ ਹੋ ਰਹੀਆਂ ਉਹ ਲੋਡ ਹੋ ਕੇ ਫਸੀਆਂ।
ਤੇ ਵੀ ਕਿਸਾਨਾਂ ਦੀ ਗੱਲ ਮੰਨ ਲਓ, ਇਹ ਪ੍ਰੋਬਲਮ ਹੀ ਨਾ ਆਵੇ।
ਕਿਸੇ ਦੀ ਇੱਕ ਮੇਰੀ ਗੱਲ ਸੁਣੋ,
ਦੇਖੋ ਜੀ ਰਾਜਪੂਤ ਸਾਹਿਬ, ਇਹ ਕਿਸਾਨਾਂ ਦੀ ਗੱਲ ਮੰਨ ਲਓ, ਫਿਰ ਇਹ ਪ੍ਰੋਬਲਮ ਕਿਉਂ?
ਨਹੀਂ ਕਿਸਾਨਾਂ, ਮੇਰੀ ਗੱਲ ਸੁਣੋ, ਮੰਨੀ ਜਾਂਦੀ ਹੈ, ਮੇਰੀ ਗੱਲ ਸੁਣੋ, ਕੇਂਦਰ ਨੇ, ਮੇਰੀ ਗੱਲ ਸੁਣੋ, ਕੇਂਦਰ ਨੇ ਇੱਦਾਂ ਇੱਦਾਂ ਦੀਆਂ ਸਕੀਮਾਂ ਚਾਲੂ ਕੀਤੀਆਂ ਹੋਈਆਂ ਨੇ, ਚਾਹੇ ਕ੍ਰਿਸ਼ੀ ਪਾਲਣ ਦੇ ਲਈ ਵੀ।
ਇਹ ਤਾਂ ਕੇਂਦਰ ਲਿਆ ਰਿਹਾ ਨਾ, ਕੇਂਦਰ ਇੱਕ ਉੱਦਾਂ ਦੀ ਸਿਚੁਏਸ਼ਨ ਕ੍ਰੀਏਟ ਕਰ ਰਿਹਾ ਹੈ।
ਕੱਲ੍ਹ ਵੀ ਆਪਾਂ ਲਾਈਵ ਸੁਣਦੇ ਪਏ ਸੀ, ਅਨੁਰਾਗ ਠਾਕੁਰ ਜੀ ਆਪਣੀ ਪੂਰੀ ਪਲਾਨ ਦੱਸਦੇ ਸੀ ਕਿ ਜਿਹੜਾ ਕਿ ਆਲਰੇਡੀ ਕੇਂਦਰ ਦੀ ਸਰਕਾਰ ਕਿਸਾਨਾਂ ਨੂੰ ਦੇ ਰਹੀ ਹੈ।
ਪੰਜਾਬ 'ਚ ਧਰਨਾ ਪ੍ਰਦਰਸ਼ਨ, ਰਸਤਾ ਰੋਕ, ਕੌਣ ਜ਼ਿੰਮੇਵਾਰ ਹੈ?
ਇਹ ਇੱਕ ਟ੍ਰੈਂਡ ਬਣ ਗਿਆ।
ਕੌਣ ਜ਼ਿੰਮੇਵਾਰ ਹੈ?
ਇਹ ਮੈਂ ਸਿੱਧੇ ਸ਼ਬਦਾਂ ਦੇ ਵਿੱਚ ਕਹੂੰਗਾ, ਇਸ ਸਾਰੇ ਕਾਸੇ ਦਾ ਜਿਹੜਾ ਜ਼ਿੰਮੇਵਾਰ ਹੈ ਨਾ ਜੀ, ਆਮ ਆਦਮੀ ਪਾਰਟੀ ਔਰ ਆਮ ਆਦਮੀ ਪਾਰਟੀ ਦੇ ਉਹ ਆਗੂ ਜਿਹੜੇ ਕਿ ਪੰਜਾਬ ਦੇ ਵਿੱਚ ਉਹਨਾਂ ਲੋਕਾਂ ਦੀ ਤਾਂ ਲਾਟਰੀ ਖੁੱਲ੍ਹ ਗਈ।
ਨਹੀਂ, ਭਾਰਤੀ ਜਨਤਾ ਪਾਰਟੀ ਨਹੀਂ ਜ਼ਿੰਮੇਵਾਰ ਹੈ।
ਜਿਹੜੇ ਭਾਰਤੀ ਜਨਤਾ ਪਾਰਟੀ ਤਾਂ ਤਾਂ ਜ਼ਿੰਮੇਵਾਰ ਹੋਵੇ ਨਾ, ਇੱਕ ਗੱਲ ਸੁਣੋ ਵੀ ਜੇ ਕੇਂਦਰ ਦੀ ਸਰਕਾਰ ਇਹਨਾਂ ਨੂੰ ਨਾ ਕੁਝ ਦਿੰਦੀ ਹੋਵੇ,
ਰਸਤਾ ਰੋਕਿਆ ਹੋਇਆ ਹੈ ਉੱਥੇ, ਉਹ ਐਵੇਂ ਬਾਰਡਰ ਬਣਾਇਆ ਜਿਹਦਾ ਪਾਕਿਸਤਾਨ ਦਾ, ਇਹ ਤਾਂ ਬੀਜੇਪੀ ਨੇ ਬਣਾਇਆ।
ਉਹ ਸਰ ਰਸਤਾ, ਮੇਰੀ ਗੱਲ ਸੁਣੋ, ਬੀਜੇਪੀ ਨਾ ਕਿ ਆਪਾਂ ਇੱਕ ਪਾਰਟੀ ਨੂੰ ਟਾਰਗੇਟ ਕਰਨ ਲੱਗੇ ਹੋਏ ਆ, ਜਿਵੇਂ ਤੁਸੀਂ ਸਰਾਨਾ ਸਾਹਿਬ ਟਾਰਗੇਟ ਕਰ ਰਹੇ ਹੋ ਨਾ, ਇਹੀ ਕੰਮ ਨਹੀਂ।
ਮੈਂ ਟਾਰਗੇਟ ਨਹੀਂ ਕਰ ਰਿਹਾ, ਇਹ ਵਿਜ਼ੂਅਲ ਆਏ ਨੇ, ਉੱਥੇ ਬੈਰੀਕੇਟਿੰਗ ਨੇ, ਮੈਂ ਸ਼ੰਭੂ ਬਾਰਡਰ ਹੋ ਕੇ ਆਇਆ।
ਮੈਂ ਤੁਹਾਨੂੰ ਦੱਸ ਰਿਹਾ ਨਾ, ਬਿਲਕੁਲ ਉਹ ਹਰੇਕ ਸੂਬੇ ਨੇ ਆਪਣੀ ਸੁਰੱਖਿਆ ਦੇ ਲਈ ਬੈਰੀਕੇਡਿੰਗ ਕੀਤੀ, ਪਰ ਇਹੀ ਜੇ ਮੇਰੀ ਗੱਲ ਸੁਣੋ, 5 ਮੈਂਬਰੀ ਕਮੇਟੀ ਬਣ ਗਈ।
ਆਉਣ ਜਾਣ ਵਾਲਾ ਪੁਲ ਰੋਕ ਲਓਗੇ?
ਹੁਣ ਤੁਸੀਂ ਦੇਖੋ ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਮੰਨੀਆਂ ਵੀ ਗਈਆਂ ਔਰ ਮੰਨੀਆਂ ਜਾ ਵੀ ਰਹੀਆਂ ਨੇ। ਔਰ ਵੱਡੀ ਗੱਲ ਹੈਗੀ ਹੈ, MSP ਵੀ ਇਹਨਾਂ ਨੂੰ ਦਿੱਤੀ ਗਈ ਹੈ ਔਰ ਦਿੱਤੀ ਜਾਣ ਦੀ ਆਪਣਾ ਐਲਾਨ ਵੀ ਕੀਤੇ ਹੋਏ ਨੇ। ਪਰ ਕਹਿੰਦੇ ਆ ਨਾ ਵੀ ਜਦੋਂ ਤੱਕ ਇਹ ਚੀਜ਼ਾਂ ਲਮਕਾ ਕੇ ਇਹ ਲੋਕ ਕੀ ਹਾਸਲ ਕਰਨਾ ਚਾਹੁੰਦੇ ਨੇ, ਇਹਨਾਂ ਦਾ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਿਰਫ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਪੰਜਾਬ ਦੀ ਪੰਜਾਬੀਅਤ ਨੂੰ ਸੰਭਾਲੋ। ਪੰਜਾਬ ਦੀ ਨੌਜਵਾਨੀ ਜਿਹੜੀ ਕਿ ਦੂਜੀਆਂ ਪਾਰਟੀਆਂ ਨੇ ਤਾਂ 90% ਤਾਂ ਨੌਜਵਾਨ ਇੰਡੀਆ ਤੋਂ ਬਾਹਰ ਭੇਜਤੇ ਜਾਂ ਪੰਜਾਬ ਤੋਂ ਬਾਹਰ ਭੇਜਤੇ, ਉਹਨਾਂ ਨੇ ਆਪਣਾ ਕੋਈ ਪੋਤਾ ਦੋਹਤਾ ਜਾਂ ਕੋਈ ਫੈਮਿਲੀ ਮੈਂਬਰ ਕੋਈ ਗਿਆ ਬਾਹਰ ਜਾ ਕੇ ਇੰਡੀਆ ਨੂੰ ਛੱਡ ਕੇ ਜਾਂ ਪੰਜਾਬ ਨੂੰ ਛੱਡ ਕੇ? ਪੰਜਾਬ ਨੂੰ ਇਸ ਟਾਈਮ ਬਚਾਉਣ ਦੀ ਲੋੜ ਹੈ। ਜਿਹੜੀ ਨੌਜਵਾਨੀ ਸਾਡੀ ਉੱਥੇ ਰੁੱਲਦੀ ਪਈ ਹੈ, ਉਹਨੂੰ ਜੇ ਉਹੀ ਸਮਝ ਜਾਵੇ ਨਾ ਕਿ ਸਾਨੂੰ ਵਰਤਿਆ ਗਿਆ ਤੇ ਹੁਣ ਸਾਨੂੰ ਗੁੰਮਰਾਹ ਕਰਕੇ ਇਹਨਾਂ ਨੇ ਦੂਸਰੀ ਵਾਰੀ ਫੇਰ ਧਰਨੇ ਤੇ ਬਿਠਾਤਾ ਤੇ ਸਾਰੇ ਜਾਣਿਆਂ ਨੇ ਆਪੋ ਆਪਣੇ ਘਰਾਂ 'ਚ ਆ ਜਾਣਾ।
ਕਹਿਣ ਦਾ ਮਤਲਬ ਕਿ ਕਿਸਾਨਾਂ ਦੀ ਆੜ 'ਚ ਸਿਆਸਤ ਹੋ ਰਹੀ ਹੈ, ਸਿਆਸਤ ਹੋ ਰਹੀ ਹੈ।
ਤੁਸੀਂ ਦੇਖੋ ਪੁਰਾਣੇ ਆਗੂ ਕਿੱਥੇ ਨੇ? ਮੇਰੀ ਗੱਲ ਸੁਣੋ, ਬਿਲਕੁਲ ਹੋ ਰਹੀ ਹੈ। ਪੁਰਾਣੇ ਆਗੂ ਕਿੱਥੇ ਨੇ? ਹੁਣ ਜਿਹੜੇ ਨਵੇਂ ਚਿਹਰੇ ਆ ਗਏ, ਜਿਹੜੇ ਪੁਰਾਣੇ ਆਗੂ ਸੀ ਉਹ ਕਿੱਧਰ ਚਲੇ ਗਏ? ਹੁਣ ਤੁਸੀਂ ਆਪ ਦੱਸੋ ਵੀ ਕੋਈ ਰਕੇਸ਼ ਟਿਕੈਤ ਨੇ ਹੁਣ ਕੱਲ੍ਹ ਪਰਸੋਂ ਆਪਣਾ ਟਰੈਕਟਰ ਮਾਰਚ ਕੀਤਾ, ਰਾਜੇਵਾਲ ਸਾਹਿਬ ਕਿੱਥੇ ਹੈਗੇ ਨੇ? ਕਹਿਣ ਦਾ ਮਤਲਬ ਇਹ ਪੁਰਾਣੇ ਚਿਹਰੇ ਬੈਠ ਗਏ, ਹੁਣ ਨਵੇਂ ਚਿਹਰੇ ਅੱਗੇ ਆ ਗਏ ਵੀ ਭਾਈ ਉਹ ਸਰ ਮਿਲੇ ਹੋਏ ਨੇ।
ਨਹੀਂ, ਪੁਰਾਣੇ ਵੀ ਮਿਲੇ ਹੋਏ ਨੇ ਵਿੱਚ ਹੈਗੇ ਨੇ।
ਮੇਨ ਜਿਹੜਾ ਲੀਡ ਰੋਲ ਕੌਣ ਅਦਾ ਕਰਦਾ ਪਿਆ ਤੁਹਾਡੇ ਸਾਹਮਣੇ ਹੀ ਹੈ। ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਧਰਨੇ ਲਗਾਏ ਜਾ ਰਹੇ ਨੇ ਔਰ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਕੀਤਾ ਜਾ ਰਿਹਾ। ਵੱਡੀ ਗੱਲ ਤੁਹਾਨੂੰ ਦੱਸਦਾ ਵੀ ਜਿੰਨੀਆਂ ਵੀ ਇਹ ਨਿਯੁਕਤੀ ਪੱਤਰ ਵੰਡੇ ਜਾ ਰਹੇ ਨੇ, ਚਾਹੇ ਆਪਣੇ ਪੰਜਾਬ ਦਾ ਸੀਐਮ ਵੰਡ ਰਿਹਾ ਜਾਂ ਕੋਈ ਵੀ ਵੰਡ ਰਿਹਾ, ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ। ਕਿਸੇ ਇੱਕ ਬੰਦੇ ਨੂੰ ਨੌਕਰੀ ਮਿਲ ਗਈ, ਦੱਸੋ ਨਿਯੁਕਤੀ ਪੱਤਰ ਦੇ ਨਾਲ ਘਰ ਦਾ ਜਿਹੜਾ ਖਰਚਾ ਨਿਕਲ ਜੂਗਾ?
ਬਠਿੰਡੇ ਦਾ ਇੱਕ ਨੌਜਵਾਨ ਮਰਿਆ ਹੈ, ਕੌਣ ਜ਼ਿੰਮੇਵਾਰ ਹੈ?
ਬਠਿੰਡੇ ਦਾ ਜਿਹੜਾ ਨੌਜਵਾਨ ਮਰਿਆ ਨਾ ਜੀ, ਅੱਜ ਸਵੇਰੇ ਅਸੀਂ ਵੀ ਮੈਂ ਵੀ ਖਬਰਾਂ 'ਚ ਦੇਖਿਆ ਹੈਗਾ, ਉਹਦੇ ਸਿੱਧਾ ਮੈਂ ਕਹੂੰਗਾ ਵੀ ਉਹ ਕਿਸਾਨ ਨਹੀਂ ਜਿਹੜੇ ਮੇਨ ਜ਼ਿੰਮੇਵਾਰ ਨੇ, ਜਿਹੜੇ ਇਹਨਾਂ ਦੇ ਲੀਡਰ ਬਣੇ ਫਿਰਦੇ ਨੇ, ਔਰ ਪੰਜਾਬ ਸਰਕਾਰ ਜ਼ਿੰਮੇਵਾਰ ਹੈ, ਨਾ ਕਿ ਬੀਜੇਪੀ ਸਰਕਾਰ ਜ਼ਿੰਮੇਵਾਰ ਹੈ।
ਕਿਉਂ ਗੋਲੀ ਤਾਂ ਉਧਰੋਂ ਆਈ ਹੈ, ਉਹ ਇੱਕ ਜਾਂਚ ਦਾ ਵਿਸ਼ਾ ਹੈ, ਗੋਲੀ ਉਧਰੋਂ ਆਈ ਹੈ।
ਕਿਉਂਕਿ ਗੋਲੀ ਉੱਧਰੋਂ ਜ਼ਰੂਰ ਆਈ ਹੈ। ਉਹਨਾਂ ਨੂੰ ਉਸ ਨੌਜਵਾਨ ਭਰਾ ਨੂੰ ਦੇਖਿਆ ਜਾਵੇ, ਇੱਕ ਘਰ ਦਾ ਚਿਰਾਗ ਬੁਝ ਗਿਆ। ਹਾਂਜੀ, ਕੱਲ੍ਹ ਆਪਣੇ ਮੁੱਖ ਮੰਤਰੀ ਸਾਹਿਬ ਕਿਵੇਂ ਉਸ ਲਾਈਨ ਨੂੰ ਵਧਾ ਰਹੇ ਸੀ, ਰਾਸ਼ਟਰਪਤੀ ਰਾਜ ਲਾ ਦਿਓ, ਅਸੀਂ ਇੱਦਾਂ ਦੀਆਂ ਕੁਰਸੀਆਂ ਨੂੰ ਲੱਤ ਮਾਰਦੇ ਹਾਂ। ਕਹਿਣ ਦਾ ਮਤਲਬ ਪੰਜਾਬ ਨੂੰ ਸ਼ਾਂਤ ਕਰੋ।
ਉਹ ਕਹਿ ਰਹੇ ਸੀ ਮੈਨੂੰ ਧਮਕੀ ਮਿਲ ਰਹੀ ਹੈ ਤੇ ਰਾਸ਼ਟਰਪਤੀ ਸ਼ਾਸਨ ਲਾ ਦਾਂਗੇ।
ਨਹੀਂ, ਇਹ ਗੱਲਾਂ ਸੋਸ਼ਲ ਮੀਡੀਆ ਤੇ ਕਹਿਣ ਵਾਲੀਆਂ ਨੇ? ਤੁਸੀਂ ਆਪ ਦੱਸੋ ਵੀ ਸੀਐਮ ਸਾਹਿਬ ਇਹ ਗੱਲਾਂ ਵੀ ਕੀ ਸੋਸ਼ਲ ਮੀਡੀਆ ਤੇ ਆ ਕੇ ਲੋਕਾਂ ਨੂੰ ਆਪਾਂ ਠੰਡਾ ਕਰਨਾ ਜਾਂ ਲੋਕਾਂ ਨੂੰ ਹੋਰ ਆਪਾਂ ਉਕਸਾਈਏ? ਇਹ ਜਿਹੜੀ ਡਰਾਮੇਬਾਜ਼ੀ ਚੱਲਦੀ ਪਈ ਹੈ ਨਾ ਜੀ, ਪੰਜਾਬ ਦੀ ਪੰਜਾਬੀਅਤ ਖਤਰੇ 'ਚ ਹੈ ਜਦੋਂ ਦੀ ਇਹ ਸਰਕਾਰ ਹੋਂਦ ਵਿੱਚ ਆਈ ਹੈ। ਨੌ ਸਿੱਖੀਆਂ ਨੇ ਹੁਣ ਆਪਣੀ ਹੋਂਦ ਨੂੰ ਬਚਾਉਣ ਦੇ ਲਈ ਜਾਂ ਪੰਜਾਬ ਦਾ ਬੇੜਾ ਗਰਕ ਕਰਨ ਦੇ ਲਈ ਇਹ ਕਹਿੰਦੇ ਪਏ ਨੇ ਵੀ ਅੱਜ ਦੇ ਲੈਣ, ਇਹ ਹੁਣ ਪੰਜਾਬ ਦਾ ਮਾਹੌਲ ਖਰਾਬ ਹੈ, ਸੀਐਮ ਅਸਤੀਫਾ ਦੇ ਦੇਵੇ। ਨਹੀਂ ਸੰਭਾਲੇ ਜਾ ਰਹੇ ਨਾ।
ਤੁਸੀਂ ਤਾਂ ਚਾਹੁੰਦੇ ਹੀ ਹੋ ਬੀਜੇਪੀ ਵਾਲੇ ਕਿ ਅਸਤੀਫਾ ਹੋਵੇ, ਰਾਸ਼ਟਰਪਤੀ ਸ਼ਾਸਨ ਇੱਥੇ ਲੱਗੇ, ਦੁਬਾਰਾ ਇਲੈਕਸ਼ਨ ਹੋਵੇ।
ਨਹੀਂ, ਬਿਲਕੁਲ ਲੱਗਣਾ ਚਾਹੀਦਾ ਵਾ, ਕਿਉਂਕਿ ਜਿਹੜੀਆਂ ਸੈਂਸਿਟਿਵ ਇਸ਼ੂ ਹੁੰਦੇ ਨੇ ਨਾ ਸਰਾਨਾ ਸਾਹਿਬ, ਸੈਂਸਿਟਿਵ ਇਸ਼ੂਆਂ ਨੂੰ ਵੀ ਇਹ ਸਰਕਾਰ ਸੋਸ਼ਲ ਮੀਡੀਆ ਤੇ ਲੈ ਕੇ ਆਉਂਦੀ ਹੈ। ਸੈਂਸਿਟਿਵ ਇਸ਼ੂ ਕੀ? ਮੈਂ ਵੱਡਾ ਸਵਾਲ ਤੁਹਾਡੇ ਮਾਧਿਅਮ ਰਾਹੀਂ ਇਹ ਪੁੱਛਣਾ ਚਾਹੁੰਦਾ ਸੀਐਮ ਭਗਵੰਤ ਮਾਨ ਸਾਹਿਬ ਨੂੰ ਵੀ ਸਿੱਧੂ ਮੂਸੇਵਾਲੇ ਦੀ ਤੁਸੀਂ ਸਿਕਿਉਰਿਟੀ ਵਾਪਸ ਲੈ ਲਈ, ਤੁਹਾਡੇ ਚੈਨਲ ਦਿਖਾਉਂਦੇ ਪਏ ਨੇ, ਕਿਹਦਾ ਨੁਕਸਾਨ ਹੋਇਆ? ਇੱਕ ਘਰ ਉੱਜੜ ਗਿਆ। ਹਾਂਜੀ, ਕਹਿਣ ਦਾ ਮਤਲਬ ਇਹ ਸੋਸ਼ਲ ਮੀਡੀਆ ਤੋਂ ਬਣੀ ਹੋਈ ਸਰਕਾਰ ਨੂੰ ਇੱਕ ਤਰੀਕਾ ਚਾਹੀਦਾ। ਇੱਕ
ਟੋਟਲ ਇਹ ਮੈਂ ਕਹਿਣਾ ਚਾਹੂੰਗਾ ਕਿਸਾਨ ਨੌਜਵਾਨਾਂ ਨੂੰ ਵਰਤ ਰਹੇ ਨੇ,
ਬਿਲਕੁਲ ਵਰਤ ਰਹੇ ਨੇ ਨੌਜਵਾਨੀ ਨੂੰ ਅੱਜ ਗੁੰਮਰਾਹ ਕਰਕੇ ਉੱਥੇ ਜੋ ਕਰਦੇ ਪਏ ਨੇ। ਤੁਸੀਂ ਇਹ ਦੇਖੋ, ਜੋ ਹੁਣ ਇੱਕ ਸੂਬੇ ਨੇ ਆਪਣੀ ਸੁਰੱਖਿਆ ਦੇ ਲਈ ਬੈਰੀਕੇਡਿੰਗ ਕਰਤੀ ਹੈ ਕਿ ਨਹੀਂ? ਜੇ ਇਹੀ ਸਾਰੇ ਆਗੂ ਆਪਣੀ 10 ਮੈਂਬਰੀ ਜਾਂ 12 ਮੈਂਬਰੀ ਕਮੇਟੀ ਬਣਾ ਕੇ ਸਿੱਧਾ ਕੇਂਦਰ ਦੀ ਸਰਕਾਰ ਜਿਵੇਂ ਕਹਿ ਰਹੀ ਹੈ ਵੀ ਆ ਕੇ ਸਾਡੇ ਨਾਲ ਮੀਟਿੰਗ ਕਰੋ, ਕਿਉਂ ਆਪਾਂ ਧਰਨੇ ਲਾ ਰਹੇ ਹਾਂ ਯਾਰ? ਕਿਉਂ ਆਪਾਂ ਸੜਕਾਂ ਜਾਮ ਕੀਤੀਆਂ? ਆਮ ਜਨਤਾ ਦਾ ਦੱਸੋ ਕੀ ਕਸੂਰ ਹੈ?
ਚਲੋ
ਜਿਹੜੇ ਬੰਦੇ ਨੇ ਦਿੱਲੀ ਜਾਣਾ, ਅੱਜ ਉਹ ਟੈਨਸ਼ਨ ਦੇ ਵਿੱਚ ਹੈਗਾ ਨਾ ਕਿ ਮੈਂ ਆਪਣੀ ਫਲਾਈਟ ਕਿਵੇਂ ਫੜਨੀ ਹੈ ਜਾਂ ਆਪਣਾ ਕਾਰੋਬਾਰ ਕਿਵੇਂ ਸੈੱਟ ਕਰਨਾ।
ਤੁਹਾਡੇ ਹਿਸਾਬ ਨਾਲ ਕਿਸਾਨ ਅੰਦੋਲਨ ਗਲਤ ਹੈ?
ਕਿਸਾਨੀ ਅੰਦੋਲਨ ਨੂੰ ਇੱਕ ਗਲਤ ਦਿਸ਼ਾ ਵੱਲ ਇਹ ਵੱਡੇ ਆਗੂ ਮੋੜ ਕੇ ਲੈ ਕੇ ਜਾ ਰਹੇ ਨੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਅਪੀਲ ਵੀ ਕਰਦਾ ਸਾਰੇ ਭਰਾਵਾਂ ਨੂੰ ਵੀ ਆਪਾਂ ਨੂੰ ਇੱਕ ਜਿਹੜੀ ਇਹ ਮੌਤ ਹੋਈ ਹੈ ਇਹਦੇ ਤੋਂ ਸਿੱਖਣਾ ਚਾਹੀਦਾ। ਆਪਾਂ ਨੂੰ ਆਪਣੇ ਆਪਣੇ ਘਰਾਂ 'ਚ ਆ ਕੇ ਜਿਹੜੇ ਇਹਨਾਂ ਦੇ 5-7 ਆਗੂ ਮੇਨ ਹੈਗੇ ਨੇ ਉਹ ਜਾਣ ਉੱਥੇ ਜਾ ਕੇ ਕਹਿੰਦੇ ਨਾ ਵੀ ਪੀਐਮ ਨੂੰ ਵੀ ਮਿਲਣਾ ਪੈਂਦਾ।
ਕਈ ਵਾਰ ਮੀਟਿੰਗ ਕੀਤੀ ਹੈ,
ਕਿਉਂ ਨਹੀਂ? ਮੇਰੀ ਗੱਲ ਸੁਣੋ, ਜਦੋਂ ਇੰਨੇ ਮੁੱਦੇ ਹੱਲ ਹੋ ਗਏ, ਇੰਨਾ ਕੁਛ ਹਾਂ ਹੋ ਗਈ, ਫਿਰ ਆਪਾਂ 11th over ਤੇ ਆ ਕੇ ਕਹਿ ਦਈਏ ਵੀ ਹਜੇ ਸਿੱਟਾ ਬੇਸਿੱਟਾ ਨਿਕਲਿਆ। ਵੀ ਇੱਦਾਂ ਦੀਆਂ ਕਿਹੜੀਆਂ ਮੰਗਾਂ ਨੇ? ਕੇਂਦਰ ਕੀ ਨਹੀਂ ਦੇ ਸਕਦਾ ਜਾਂ ਕੇਂਦਰ ਕੀ ਦੇ ਰਿਹਾ ਉਹ ਤਾਂ ਸੋਸ਼ਲ ਮੀਡੀਆ ਦੱਸਦਾ ਨਹੀਂ ਪਿਆ।
ਪੰਜਾਬ 'ਚ ਵਿਤਕਰਾ ਕਰ ਰਿਹਾ ਕੇਂਦਰ।
ਕੋਈ ਵਿਤਕਰਾ ਨਹੀਂ ਕਰਦਾ ਪਿਆ। ਮੇਰੀ ਗੱਲ ਸੁਣੋ, ਜੇ ਕੇਂਦਰ ਦੀਆਂ ਸਕੀਮਾਂ ਨੇ ਨਾ, ਜਿਹੜੇ ਇਹਨਾਂ ਦੇ ਐਮਐਲਏ ਸਿਲੰਡਰ ਵੰਡਦੇ ਪਏ ਨੇ, ਗੈਸ ਦੇ ਚੁੱਲ੍ਹੇ ਵੰਡਦੇ ਪਏ ਨੇ। ਇਹ ਕਿਹੜੀਆਂ ਸਕੀਮਾਂ ਨੇ? ਇਹ ਕੇਂਦਰ ਦੀਆਂ ਸਕੀਮਾਂ ਨੇ, ਇਹ ਆਮ ਆਦਮੀ ਪਾਰਟੀ ਦੀਆਂ ਸਕੀਮਾਂ ਨਹੀਂ ਹੈਗੀਆਂ। ਸਿਰਫ ਤੇ ਸਿਰਫ ਕ੍ਰੈਡਿਟ ਲੈਣ ਦੀ ਲੜਾਈ ਚੱਲਦੀ ਪਈ ਆ ਔਰ ਪੰਜਾਬ ਦੀ ਨੌਜਵਾਨੀ ਨੂੰ ਜਿਹੜਾ ਖਤਰਾ ਇਸ ਆਮ ਆਦਮੀ ਪਾਰਟੀ ਕਰਕੇ ਬਣਿਆ ਹੋਇਆ ਨਾ, ਹੁਣ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਅਪੀਲ ਕਰਦਾ ਕਿ ਪੰਜਾਬ ਦੀ ਪੰਜਾਬੀਅਤ ਨੂੰ ਬਚਾਓ, ਗੁੰਮਰਾਹ ਨਾ ਹੋਵੋ ਮੇਰੇ ਵੀਰੋ, ਔਰ ਆਉਣ ਵਾਲਾ ਸਮਾਂ ਪੰਜਾਬ ਨੂੰ ਆਪਾਂ ਬਿਹਤਰੀ ਲਈ ਲੈ ਕੇ ਚੱਲੀਏ, ਕਿਉਂਕਿ ਜਿਹੜੇ ਇਹਨਾਂ ਦੇ ਖੋਖਲੇ ਭਾਸ਼ਣ ਨੇ ਨਾ, ਸੱਚਾਈ ਤੁਹਾਡੇ ਸਾਹਮਣੇ ਹੈ ਵੀ ਇਹਨਾਂ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਜ਼ੀਰੋ ਹੋ ਗਿਆ, ਕਿੰਨਾ ਕਰਜ਼ਾ ਵੱਧ ਗਿਆ, ਕੋਈ ਚੀਜ਼ਾਂ ਵੱਲ ਦੇਖਦੇ ਹੀ ਨਹੀਂ, ਕੋਈ ਵਪਾਰ ਵੱਲ ਦੇਖਦਾ ਹੀ ਨਹੀਂ।
ਕਰਜ਼ਾ ਤਾਂ ਸ਼ੁਰੂ ਤੋਂ ਹੀ ਹੈ ਪੰਜਾਬ ਤੇ, ਇੰਨੀ ਸਰਕਾਰਾਂ ਆਈਆਂ ਨੇ।
ਉਹ ਸਰ, ਪਰ ਜਿੰਨਾ ਸ਼ੁਰੂ ਤੋਂ ਸੀ, ਜਿੰਨਾ ਸ਼ੁਰੂ ਤੋਂ ਸੀ ਆ, ਇੰਨੀ ਕੁ ਟਰਮ ਦੇ ਵਿੱਚ ਡਬਲ ਹੋ ਗਿਆ।
ਚਲੋ ਕਿਸਾਨਾਂ ਦੀ ਗੱਲ ਹੋ ਰਹੀ ਹੈ, ਕਰਜ਼ਾ ਤਾਂ ਕਾਂਗਰਸ ਟਾਈਮ ਜੀ, ਅਕਾਲੀ ਦਲ 'ਚ ਵੀ ਜੀ।
ਕਿਸਾਨਾਂ ਦੀ ਸਿਰਫ ਮੇਰੀ ਇਹ ਅਪੀਲ ਹੈਗੀ ਹੈ ਕਿ ਸ਼ਰਾਰਤੀ ਤੱਤਵਾਂ ਦੀ ਤੱਤਵ ਜਿਹੜੇ ਨੇ ਉਹਨਾਂ ਦੀ ਨਾ ਗੱਲ ਮੰਨੀ ਜਾਵੇ। ਇਹ ਮੈਟਰ ਜਿਹੜਾ ਨਾ ਜੀ ਬੜਾ ਸੈਂਸਿਟਿਵ ਮੈਟਰ ਹੁਣੇ ਬਣ ਚੁੱਕਿਆ। ਕੇਂਦਰ ਆਪਣੇ ਕੋਲੇ ਜੇ ਤੁਹਾਨੂੰ ਬੁਲਾ ਰਹੀ ਹੈ, ਆਗੂ ਸੂਝਵਾਨ ਨੇ ਜਿਹੜੇ ਕਿ ਅੱਜ ਤੱਕ ਮੈਂ ਉਹਨਾਂ ਨੂੰ ਬਹਿ ਕੇ ਹੱਲ ਹੋਵੇ।
ਕਹਿਣ ਦਾ ਮਤਲਬ ਬਹਿ ਕੇ ਹੱਲ ਹੋਵੇ।
ਜਿਹੜੀਆਂ ਇੰਨੀਆਂ ਮੀਟਿੰਗਾਂ ਹੋ ਗਈਆਂ, ਇੰਨੇ ਵੱਡੇ ਤਾਂ ਮਸਲੇ ਹੈ ਵੀ ਨਹੀਂ, ਇੰਨੇ ਵੱਡੇ ਮਸਲੇ ਹੈ ਵੀ ਨਹੀਂ ਜਿੰਨੇ ਇਹਨਾਂ ਨੇ ਬਣਾਏ ਹੋਏ ਨੇ।
ਚਲੋ
ਸਿਰਫ ਪੰਜਾਬ ਦੀ ਨੂੰ ਬਚਾਓ, ਪੰਜਾਬ ਦੇ ਵਪਾਰ ਨੂੰ ਬਚਾਓ। ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਦਾ ਵੀ ਵਪਾਰੀ ਦਾ ਕੌਣ ਧਿਆਨ ਕਰ ਰਿਹਾ, ਜਿਸ ਨੇ ਇੰਨੇ ਟੈਕਸ ਦੇ ਕੇ ਆਪਣੇ ਹੋਂਦ ਬਚਾਉਣੀ, ਆਪਣੇ ਜਿੰਨੇ ਸਾਡੇ ਬਾਹਰੋਂ ਦੀ ਯੂਪੀ ਬਿਹਾਰ ਤੋਂ ਭਰਾ ਆਏ ਨੇ, ਪੰਜਾਬ ਦੀ ਆਰਥਿਕ ਸਥਿਤੀ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਪੰਜਾਬ ਦਾ ਅਕਸ ਖਰਾਬ ਹੁੰਦਾ ਪਿਆ ਨਾ, ਉਹਨੂੰ ਸੁਧਾਰਨ ਦੀ ਲੋੜ ਹੈ, ਉਹਨੂੰ ਹੋਰ ਨਾ ਵਿਗਾੜਿਆ ਜਾਵੇ।
ਸਮਝ ਗਏ, ਪੰਜਾਬ ਨੂੰ ਤੁਸੀਂ ਕਹਿ ਰਹੇ ਹੋ ਨੁਕਸਾਨ ਹੋ ਰਿਹਾ ਹੈ ਆਰਥਿਕ ਸਥਿਤੀ ਦੇ। ਮਿਹਰਬਾਨੀ ਜੀ। ਇਹ ਸੀਗੇ Gurcharan Singh Rajput, ਸਮਾਜ ਸੇਵਕ ਤੇ ਭਾਰਤੀ ਜਨਤਾ ਪਾਰਟੀ ਦੇ ਆਗੂ। ਕਿਤੇ ਨਾ ਕਿਤੇ ਕਿਹਾ ਕਿ ਅੰਦੋਲਨ ਮੇਰੇ ਹਿਸਾਬ ਨਾਲ ਸਹੀ ਨਹੀਂ ਹੈ, ਮੰਗਾਂ ਸਹੀ ਨੇ ਕਿ ਨਹੀਂ ਨੇ ਇਹ ਤੁਸੀਂ ਦੱਸਣਾ ਹੈ, ਪਰ ਇਹਨਾਂ ਨੇ ਕਿਹਾ ਕਿਤੇ ਨਾ ਕਿਤੇ ਪੰਜਾਬ ਦੀ ਨੌਜਵਾਨੀ ਨੂੰ ਯੂਜ਼ ਕੀਤਾ ਜਾ ਰਿਹਾ ਹੈ।
ਬਿਲਕੁਲ।
ਕੁਝ ਰਾਜਨੀਤਿਕ ਲੋਕ, ਕੁਝ ਕਿਸਾਨ ਆਗੂ ਆਪਣੇ ਸਵਾਰਥ ਲਈ ਉੱਥੇ ਅੰਦੋਲਨ ਦਾ ਰੁਖ ਕਿਸੇ ਦੂਸਰੇ ਪਾਸੇ ਕਰ ਰਹੇ ਨੇ। ਇਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੀ ਆਰਥਿਕ ਸਥਿਤੀ ਬਹੁਤ ਕਮਜ਼ੋਰ ਹੋ ਰਹੀ ਹੈ, ਜਿਹੜੇ ਅੱਗੇ ਦੇ ਲੋਕ ਨੇ, ਵਿਵਸਾਈ ਜਾਂ ਵਪਾਰੀ ਲੋਕ ਨੇ, ਉਹਨਾਂ ਦੇ ਬਿਜ਼ਨਸ ਇਫੈਕਟ ਹੋ ਰਿਹਾ। ਤੇ ਦੂਸਰੀ ਸਭ ਤੋਂ ਵੱਡੀ ਗੱਲ ਇਹਨਾਂ ਨੇ ਕਹੀ ਹੈ, ਪੰਜਾਬ ਵਿੱਚ ਜੋ ਕੰਪਨੀਆਂ ਇਨਵੈਸਟਮੈਂਟ ਕਰਨਾ ਚਾਹੁੰਦੀਆਂ ਨੇ ਉਹ ਸੋਚਣਗੀਆਂ। ਚਲੋ ਪ੍ਰੋਗਰਾਮ ਜਦੋਂ ਚੱਲੂਗਾ ਆਪਣੀ ਵਿਚਾਰਧਾਰਾ ਸਾਡੇ ਨਾਲ ਸਾਂਝੀ ਕਰਿਓ। ਇੱਕ ਵਾਰ ਫਿਰ ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਸਾਡੇ ਨਾਲ ਗੱਲ ਕੀਤੀ। ਮੈਂ Ludhiana ਤੋਂ Ludhiana Live ਲਈ ਰਵਿੰਦਰ ਸਰਨਾ ਲੈਣਾ ਤੁਹਾਡੇ ਤੋਂ ਵਿਦਾ।
ਸਤਿ ਸ਼੍ਰੀ ਅਕਾਲ ਜੀ।